ਰਿਗ ਦਿਨ ਲੈ ਗਏ ਜੀ ਪਟਾਣ ਸਿਸਟਾ ਕੇ ਪਹੁੰਚਿਆ ਔਰ ਇਸੇ ਤਰ੍ਹਾਂ ਪੰਚਾਇਤ ਦਾ ਜਿਹੜਾ ਸਰਾਨਾ ਗੁਰੂ ਸਦਾ ਅਚੁੱਟ ਲੰਗਰ ਪ੍ਰਸ਼ਾਦ ਵਰਤਾਇਆ ਜਾ ਰਿਹਾ ਰਖੜ ਪੰਨੇ ਤੇ ਆਹ ਇਹ ਗੱਲ ਕਰਦੇ ਆ ਗੁਰਪ੍ਰੀਤ ਸਿੰਘ ਨਾ ਜੀ ਮਰਾ ਇਹ ਸਾਡੇ ਐਨ ਆਰ ਆਈ ਵੀਰਾਂ ਲੋਜ ਦੇ ਨਾਲ ਇਹ ਲੰਗਰ ਹਰ ਸਾਲ ਕਿਸੇ ਤਰ੍ਹਾਂ ਚੱਲਦਾ ਜੀ ਆ ਕੀ ਕੀ ਲੰਗਰ ਚ ਲਾਇਆ ਜਾ ਰਿਹਾ ਜੀ ਭਾਜੀ ਲੰਗਰ ਚ ਲਾਇਆ ਜਾ ਰਿਹਾ ਜੀ ਕੀ ਕੀ ਵਿੱਚ ਲਾਇਆ ਜਾ ਰਿਹਾ ਲੰਗਰ ਪ੍ਰਸ਼ਾਦ ਵਿੱਚ ਕੀ ਕੀ ਬਣਾਇਆ ਜਾ ਰਿਹਾ ਪ੍ਰਸ਼ਾਦ ਵਿੱਚ ਆਪਣੇ ਗਰੀਬ ਪਕੌੜਾ ਜੀ ਆਪਣੇ ਮਟਰ ਪੀਰਾ ਜੀ ਦਾਲ ਆ ਜੀ ਦੂਜੀ ਪੁਲਕਾ ਜੀ ਰਮਲੀ ਭੁਲਕੇ ਆ ਨਾਲ ਖੀਰ ਆ ਨਾਲ ਚੌਲਾ ਨਾਲ ਬਣੇ ਕੜਾਈ ਤਿਹਾਰ ਆ ਜੀਆਂ ਦਾ ਭੈਣ ਭਰਾ ਦਾ ਬਹੁਤ ਪਵਿੱਤਰ ਤਿਹਾਰ ਮੰਨਿਆ ਗਿਆ ਅੱਜ ਦਾ ਮੈਸੇਜ ਕੀ ਦੇਣਾ ਜੇ ਆਪਣੇ ਨੌਜਵਾਨ ਪੀੜੀ ਨੂੰ ਮੈਸੇਜ ਇਹੋ ਦੇਣਾ ਚਾਹੀਦਾ ਜੀ ਆਪਣੇ ਜਿਹੜੇ ਨੌਜਵਾਨ ਲਖਿਆ ਵਰਤ ਨਾ ਜਾਣ ਠੀਕ ਹੈ ਜੀ ਆਪਣੇ ਸਹਿਯੋਗ ਨਾਲ ਲੰਗਰ ਲਾਉਣ ਕਰੇ ਰਲ ਮਿਲ ਕੇ ਜਾਣ ਲੰਗਰ ਲਾਉਣ ਬਖਾਲਸਾ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਰਾ ਯੂਨਾ ਨੇ ਸਾਰੇ ਕੈਂਪ ਦੇ ਸੰਗੋਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਜੋ ਕਿ ਰਖਤ ਕੁੰਮਿਆ ਤਨਤਨ ਸਾਹਿਬ ਜੀ ਨੂੰ ਸੇਵਾ ਕਰਨ ਆਏ ਚਾਚਾ ਕੋਲ ਲਾਟੋ ਦਿੱਸੇ। ਤੁਸੀਂ ਵੀ ਹਰ ਗਾਲ ਦਾ ਸੰਤਾਂ ਦੇ ਸੰਗੋਮ ਦੇ ਨਾਲ ਜੋ ਲੰਗਰ ਵਰਤਦੇ ਹਨ ਉਹ ਆਈਆਂ ਸੰਤਾਂ ਦਾ ਬਹੁਤ ਧੰਨਵਾਦ। ਐਨਰ ਆਈਆਂ ਸੰਤਾਂ ਦਾ ਬਹੁਤ ਧੰਨਵਾਦ ਜਿਹੜਾ ਇਹਨਾਂ ਨੂੰ ਜੋੜ ਕੇ ਜੋ ਸੇਵਾ ਕਰਦੇ ਹਨ। ਵਾਹਿਗੁਰੂ ਜੀ ਤਾ ਖਾਲਸਾ ਵਾਹਿਗੁਰੂ ਜੀ ਹਾਂਜੀ ਕੀ ਨਾਮ ਜੀ ਸੁਭਨਾ ਜੀ ਆਪਣਾ ਜੀ ਲੋਕ ਨਾਮ ਬਜਿੰਦਰ ਸਿੰਘ ਮੇਰਾ ਜੀ ਤੇ ਇਹ ਕਿਹੜਾ ਪਿੰਡ ਕਿਲਾ ਜੀ ਛੋਟੇ ਵੀਰ ਮੇਰਾ ਵੀ ਪੇਸ ਛੋਟੇ ਬੱਚੇ ਇੱਥੇ ਜਿੰਨੇ ਵੀ ਆ ਬਹੁਤ ਵਧੀਆ ਲੰਗਰ ਦੀ ਸੇਵਾ ਕਰਦੇ ਆ ਸਾਥ ਸਾਥੇ ਰਹੇ ਆਦੇ ਆ ਹਮ ਤਾਂ ਤਗੜੇ ਹੋ ਕੇ ਤਾਂ ਮਨ ਨਾਲ ਸੇਵਾ ਕਰਦੇ ਆ ਲੱਕਾ ਕਿਹੜਾ ਜੀ ਲੱਕਾ ਟੌਪ ਟੋਪ ਦੇਖਦੇ ਆ ਮੇਰਾ ਨਾਮ ਸੋਨਮ ਜੀ ਜੋ ਕਿ ਮਾ ਵੀਰ ਦੀ ਸਹਿਯੋਗ ਨਾਲ ਇਹ ਲੰਗਰ ਲਾਇਆ ਜਾ ਰਿਹਾ ਜੀ ਤੋਂ ਲੰਗਰ ਦੇ ਵਿੱਚ ਅਸੀਂ ਸਕਟਾ ਦਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਅਸੀਂ ਸਾਰੇ ਰਲ ਮਿਲ ਕੇ ਵੀਰ ਭਰਾ ਇਹ ਲੰਗਰ ਦੀ ਹਰ ਸਾਥ ਸੇਵਾ ਕਰਦੇ ਹਾਂ ਹਰ ਸਾਥ ਆ ਗਈ ਜੀ ਮਹਾਰਾਜ ਮਨਜੀਤ ਸਿੰਘ ਕਿਹੜਾ ਆਪਣਾ ਨਗਰ ਕਿਹੜਾ ਜੀ ਪਿੰਡ ਬਟਾਰੀ ਸਟੇਸ਼ਨ ਆ ਹਾਂਜੀ ਹਾਂਜੀ ਸਲਾਨਾ ਜਿਹੜਾ ਸਲਾਨਾ ਲਗਾਇਆ ਜਾ ਲੰਗਰ ਹਾਂਜੀ ਸਲਾਨਾ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਮੈਸੇਜ ਕੀ ਦਿਅਾ ਜੀ ਮੈਸੇਜ ਇਹਦੇ ਬਾਰੇ ਵੀ ਹਾਂ ਵੀ ਹਰ ਸਾਲ ਇੱਥੇ ਲੰਗਰ ਲਾਈਦਾ ਸੇਵਾ ਕਰੀਦੀ ਆ ਅੰਮ੍ਰਿਤਸਰ ਬਾਦਰੀ ਦੇ ਰਕੜਪੁਨਿਆ ਦੇ ਮੇਲਾ ਲੱਗਦਾ ਵਾ ਤੁਹਾਡਾ ਸ਼ੁਕਰੀਆ ਜੀ ਮਨਜੀਤ ਅੱਜ ਕੀ ਮੈਸੇਜ ਦੇਣਾ ਚਾਹੋਗੇ ਜੀ ਧੁੱਪ ਦੇ ਵਿੱਚ ਇੰਨੀ ਸੰਗਤ ਹੋ ਮਮਾ ਆ ਕੇ ਆ ਕੇ ਲੰਗਰ ਵੀ ਛਕਦੀ ਹੈ ਦੁੰਦਾਰੀ ਹੈ ਮੈਸੇਜ ਇਹੋ ਹੀ ਆ ਵੀ ਹਾਂ ਵੀ ਸੰਗਤਾਂ ਹੋਣ ਲਈ ਆ ਦੂਰੋਂ ਮਮਾ ਆ ਕੇ ਉਹਨਾਂ ਦੀ ਸੇਵਾ ਕੀਤੀ ਆਪਾਂ ਲੰਗਰ ਲਾਇਆ ਜੀ ਤੇ ਸੇਵਾ ਕਰ ਰਹੇ ਆ ਆਪਣੇ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਬਹੁਤ ਸੰਯੋਗ ਆ ਖਾਲਸਾ ਵਾਇਰ ਫਤਿਹ ਅਕੀ ਗੁਰਬਾਨੀ ਅਕੀ ਗੁਰਮਤ ਵਿਚਾਰ